ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਸਾਡੇ ਪਿਛਲੇ ਦਿਨਾਂ ਦੇ ਵਿੱਚ ਪੰਜ ਮੁਕੱਦਮੇ ਜਿਹੜੇ ਅਸੀਂ ਉਹਦੇ ਵਿੱਚ ਟ੍ਰੇਸ ਕੀਤੇ ਨੇ ਵੱਖ-ਵੱਖ ਵਰਦਾਤਾਂ ਦੇ ਵਿੱਚ ਉਨਾਂ ਸਬੰਧੀ ਰੱਖੀ ਗਈ ਹੈ ਇਹਦੇ ਵਿੱਚ ਪੰਜ ਕੇਸ ਨੇ ਮੁੱਠੇ ਤੌਰ ਤੇ ਤੁਹਾਨੂੰ ਦੱਸਣਾ ਚਾਹੂੰਗਾ ਕਿ ਇੱਕ 3B2 ਮਾਰਕੀਟ ਦੇ ਵਿੱਚ 1 ਸਤੰਬਰ ਦੀ ਜਿਹੜੀ ਦਰਮਿਆਨੀ ਰਾਤ ਨੂੰ ਉੱਥੇ ਦੋ ਜਿਹੜੀਆਂ ਕਾਰਾਂ ਨੇ ਉਹ ਡ੍ਰਿਫਟਿੰਗ ਦੀ ਇੱਕ ਵੀਡੀਓ ਆਈ ਸੀ ਕਿ ਉੱਥੇ ਡ੍ਰਿਫਟ ਹੋ ਰਹੀਆਂ ਨੇ ਤਾਂ ਉਸ ਸਬੰਧੀ ਅਸੀਂ ਜਿਹੜਾ ਹੈਗਾ ਡੇਂਜਰ ਡਰਾਈਵਿੰਗ ਦਾ ਇੱਕ ਐਫ ਆਈ ਆਰ ਲੌਂਚ ਕੀਤੀ ਗਈ ਹੈ 201 ਨੰਬਰ ਜਿਹਦੇ ਵਿੱਚ 281 292 ਬੀ ਐਨ ਐਸ ਅਤੇ 184 199 ਮੋਟਰ ਵਹੀਕਲ ਐਕਟ ਦੇ ਤਹਿਤ ਮੁਕਦਮਾ ਦਰਜ ਕਰਕੇ ਦੋਨੋਂ ਨਾਮਲੂਮ ਗੱਡੀਆਂ ਦੇ ਖਿਲਾਫ ਕੀਤਾ ਗਿਆ ਜਿਦੇ ਵਿੱਚੋਂ ਸਾਡੇ ਵੱਲੋਂ ਸਾਡੀ ਮੋਟਰ ਪੁਲਿਸ ਵੱਲੋਂ ਬੜੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਉਹਨਾਂ ਦੇ ਜਿਹੜੇ ਨੰਬਰ ਟ੍ਰੇਸ ਕਰਕੇ ਕਰਾਂਦੇ ਉਹਨਾਂ ਦੇ ਵਿੱਚ ਇੱਕ ਐਕਸੈਂਟ ਗੱਡੀ ਸੀਗੀ ਜਿਹੜੀ ਉਹਨੂੰ ਜਿਹੜਾ ਹੈਗਾ ਅਸੀਂ ਰਾਉਂਡ ਅਪ ਕੀਤਾ ਉਹਦੇ ਜਿਹੜਾ ਦੋਸ਼ੀ ਹੈ ਜਗਜੀਤ ਸਿੰਘ ਉਹਨੂੰ ਅਰੈਸਟ ਵੀ ਕਰ ਲਿਆ ਮੁਕਦਮੇ ਦੇ ਵਿੱਚ ਇਸੇ ਤਰੀਕੇ ਦੇ ਨਾਲ ਜਿਹੜੀ ਦੂਸਰੀ ਇੱਕ ਵਰਨਾਕਾਰ ਸੀਗੀ ਉਹਦਾ ਵੀ ਅਸੀਂ ਨੰਬਰ ਟ੍ਰੇਸ ਕਰ ਲਿਆ ਤੇ ਉਹਨੂੰ ਵੀ ਜਲਦੀ ਅਸੀਂ ਜਿਹੜਾ ਹੈਗਾ ਰਾਉਂਡ ਅਪ ਤੇ ਗ੍ਰਿਫਤਾਰ ਕਰ ਲਾਂਗੇ ਬੰਦਿਆਂ ਨੂੰ ਏ ਸੀ ਕੀ ਡ੍ਰਿਫਟਿੰਗ ਵਾਲਾ ਮਸਲਾ ਮੈਂ ਕਹੂੰਗਾ ਜੀ ਤੁਸੀਂ ਹੁਣ 3B2 ਮਾਰਕੀਟ ਕੁਆਰ ਵਿਜ਼ਿਟ ਕਰਕੇ ਦੇਖੋ ਤੇ ਫਿਰ ਤੁਸੀਂ ਮੈਨੂੰ ਖੁਦ ਹੀ ਦੱਸਿਓ ਅਸੀਂ ਜਿਹੜਾ ਹੈਗਾ ਉੱਥੇ ਸਾਡਾ ਵੈਸੇ ਵੀ ਰੈਂਡਮ ਨਾਕਾਬੰਦੀ ਸਾਡੀ ਚੱਲਦੀ ਸੀਗੀ ਹੁਣ ਅਸੀਂ ਕੁਝ ਦਿਨਾਂ ਤੋਂ ਉੱਥੇ ਇੱਕ ਪੱਕੀ ਨਾਕਾਬੰਦੀ ਕਰਤੀ ਹੈ ਚਾਹ ਨੂੰ ਸਾਡੇ ਪੱਕਾ ਨਾਕਾ ਬੰਦੀ ਹੁੰਦੀ ਹੈ ਉੱਥੇ ਅਸੀਂ ਐਂਟਰੀ ਤੇ ਐਗਜ਼ਿਟ ਪੁਆਇੰਟ 2 ਬਣਾ ਦਿੱਤੇ ਨੇ ਜਿਹਦੇ ਵਿੱਚੋਂ ਇੱਕ ਸਾਈਡ ਤੋਂ ਐਂਟਰ ਹੋਊਗਾ ਤੇ ਦੂਸਰੀ ਸਾਈਡ ਤੋਂ ਐਗਜ਼ਿਟ ਤੇ ਦੋਨੋਂ ਸਾਈਡ ਤੇ ਸਾਡੇ ਜਿਹੜੇ ਪੁਲਿਸ ਪਰਸਨਲ ਡਿਪਲੋਏ ਹੁੰਦੇ ਨੇ ਤੇ ਉਹ ਸਾਰੀ ਚੈਕਿੰਗ ਕਰਕੇ ਜਿਹੜਾ ਹੈਗਾ ਰੂਟੀਨ ਇਹ ਚੱਲ ਰਿਹਾ ਤੇ ਇਹ ਵਿਦਨ ਮਤਲਬ ਸਾਨੂੰ ਇਸ ਕੰਮ ਨੂੰ ਕੀਤੇਆਂ ਨੂੰ ਹਜੇ 5-6 ਦਿਨ ਹੋਏ ਨੇ ਤੇ ਉਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹੂੰਗਾ ਜਿਹਦੇ ਵਿੱਚ ਅਸੀਂ ਮੋਰ ਦੈਨ 20 ਵਹੀਕਲ ਇੰਪਾਉਂਡ ਕਰ ਚੁੱਕੇ ਹਾਂ ਐਂਡ ਮੋਰ ਦੈਨ 50 ਚਲਾਨਿੰਗ ਜਿਹੜੀ ਹੈਗੀ ਹੈ ਸਿਰਫ 3B2 ਮਾਰਕੀਟ ਦੇ ਜੇ ਹੁਣ ਤੁਸੀਂ ਵਿਜ਼ਿਟ ਕਰਕੇ ਦੇਖੋ ਤੁਸੀਂ ਡਿਫਰੈਂਸ ਤੁਹਾਨੂੰ ਪਤਾ ਲੱਗੇਗਾ ਤਾਂ ਵੈਸੇ ਵੀ ਇਹ ਜਿਹੜੇ ਹੈਗੇ ਨੇ ਆਮ ਪਬਲਿਕ ਜਨਤਾ ਆਂਦੀ ਹੈ ਉਹਨਾਂ ਦਾ ਆਪਦੀ ਵੀ ਰਿਸਪੌਂਸਿਬਿਲਟੀ ਬਣਦੀ ਹੈ ਵੀ ਜਦੋਂ ਅਸੀਂ ਕਿਸੇ ਪਬਲਿਕ ਪਲੇਸ ਤੇ ਜਾ ਰਹੇ ਹਾਂ ਤਾਂ ਅਸੀਂ ਉੱਥੇ ਕਿਸ ਤਰੀਕੇ ਦੇ ਨਾਲ ਬਿਹੇਵ ਕਰਨਾ ਹੈ ਉੱਥੇ ਕੋਈ ਜਿਹੜੀ ਹੈਗੀ ਕਾਰ ਦੇ ਵਿੱਚ ਡਰਿੰਕਿੰਗ ਨਹੀਂ ਹੋਣੀ ਚਾਹੀਦੀ ਠੀਕ ਹੈ ਜੀ ਉੱਥੇ ਕੋਈ ਉਹਨਾਂ ਨੂੰ ਵੀ ਸਮਝਣਾ ਚਾਹੀਦਾ ਕਿ ਫੈਮਿਲੀਆਂ ਆਉਂਦੀਆਂ ਨੇ ਪਰਿਵਾਰ ਆਉਂਦੇ ਨੇ ਤਾਂ ਉਸ ਅਕੋਰਡਿੰਗਲੀ ਅਸੀਂ ਬਿਹੇਵ ਕਰੀਏ ਜੇ ਹੁਣ ਸਾਡੇ ਵੱਲੋਂ ਹੁਣ ਜਦੋਂ ਨਹੀਂ ਇਹ ਚੀਜ਼ਾਂ हटੀਆਂ ਤਾਂ ਅਸੀਂ ਸ਼ਕਤੀ ਦਾ ਰੁਖ ਅਪਣਾਇਆ ਤੇ ਅਸੀਂ ਪ੍ਰੋਪਰ ਉੱਥੇ ਨਾਕਾਬੰਦੀ ਕਰ ਦਿੱਤੀ ਗਈ ਹੈ ਤੇ ਜੇ ਅੱਗੇ ਤੋਂ ਜਿਵੇਂ ਵੀ ਕੋਈ ਇਸ ਤਰੀਕੇ ਨਾਲ ਉੱਥੇ ਕੋਈ ਹੜਦੰਗਬਾਜ਼ ਜਾਂ ਉੱਥੇ ਮਿਲੂਗਾ ਤਾਂ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਚੰਡੀਗੜ੍ਹ ਦੇਖੋ ਜੀ ਕੰਮ ਘੁੰਮਣ ਫਿਰਨ ਲੋਕ ਆਉਂਦੇ ਨੇ ਮੁਹਾਲੀ ਦੇ ਵਿੱਚ ਆ ਕੇ ਕੋਈ ਕਿਸੇ ਕੰਮ ਤੇ ਆਉਂਦਾ ਹੈ ਜਿਹੜੀ ਇਹ ਪਾਰਟਿਕੂਲਰ ਗੱਡੀ ਹੈ ਥਿਸ ਇਜ਼ ਟੈਕਸੀ ਇਹ ਟੈਕਸੀ ਡਰਾਈਵਰ ਹੈਗਾ ਤੇ ਇਹ ਟੈਕਸੀ ਸੀਗੀ ਜਿਹਨੂੰ ਜਿਹਦੇ ਨਾਲ ਇਹ ਸਟੰਡ ਕੀਤੇ ਗਏ ਨੇ ਪਰ ਇਸ ਤੋਂ ਇਲਾਵਾ ਵੀ ਬੰਦੇ ਜਿਹੜੇ ਆਉਂਦੇ ਨੇ ਉਹਰੇ ਜਦੋਂ ਅਸੀਂ ਰੀਸੈਂਟਲੀ ਗੱਡੀਆਂ ਇੰਪਾਉਂਡ ਕੀਤੀਆਂ ਨੇ ਕਈ ਹਿਮਾਚਲ ਦੀਆਂ ਗੱਡੀਆਂ ਨੇ ਕੋਈ ਹਰਿਆਣੇ ਤੋਂ ਵੀ ਹੈਗੀਆਂ ਨੇ ਰਾਜਸਥਾਨ ਦੀ ਵੀ ਹੈਗੀ ਤਾਂ ਉਹ ਇਸ ਤਰੀਕੇ ਨਾਲ ਨਾ ਮੁਹਾਲੀ ਚੰਡੀਗੜ੍ਹ ਜਿਸ ਤਰ੍ਹਾਂ ਹੈਗਾ ਇੱਕ ਆਬਵੀਅਸਲੀ ਚੰਡੀਗੜ੍ਹ ਆਪਣਾ ਕੈਪੀਟਲ ਵੀ ਹੈਗੀ ਪੰਜਾਬ ਦੀ ਤੇ ਹਰਿਆਣੇ ਦੀ ਤੇ ਉਸ ਬੇਸਿਸ ਦੇ ਉੱਤੇ ਉਹਰੇ ਵੱਖ-ਵੱਖਰਾ ਕਰਾਊਡ ਆਉਂਦਾ ਤੇ ਮੁਹਾਲੀ ਕਿਉਂਕਿ ਟਰਾਈ ਸਿਟੀ ਦਾ ਪਾਰਟ ਆ ਜਾਂਦਾ ਤਾਂ ਇੱਥੇ ਹਰ ਪਾਸੇ ਜਿਹੜਾ ਹੈਗਾ ਲੋਕ ਆਉਂਦੇ ਨੇ ਦੇਖੋ ਜੀ ਜਿੱਥੇ ਮਾਰਕੀਟ ਏਰੀਆ ਹੈਗਾ ਹੁਣ ਬਾਲੀਆਂ ਤਾਂ ਸਿਟੀਆਂ ਹੈ ਨਹੀਂ ਜਿਹੜੀਆਂ ਤੁਸੀਂ ਕਹੋ ਕਿ ਬੜੀਆਂ ਉਹ ਨੇ ਤਕਰੀਬਨ ਜਿਹੜੀਆਂ ਜਿੱਥੇ ਚਹਿਲ ਪਹਿਲ ਰਹਿੰਦੀ ਹੈ ਉਹ ਜਿਵੇਂ ਤੁਸੀਂ ਥੋੜਾ ਜਿਹਾ ਰੂਰਲ ਬੈਲਟਿਕ ਜਾਓਗੇ ਤਾਂ ਦੇਖੋਗੇ ਮੰਡੀਆਂ ਨੇ ਉਹ ਸ਼ਾਮ ਨੂੰ ਬੰਦ ਹੋ ਜਾਂਦਾ ਤੇ ਜਿਹੜੀ ਇੱਕ ਕੈਲੋ ਕੋਸਮੋਪੋਲਿਟਨ ਲਾਈਫ ਨੂੰ ਦੇਖਣ ਲਈ ਲੋਕ ਚੰਡੀਗੜ੍ਹ ਮੋਹਾਲੀ ਸਾਈਡ ਆਉਂਦੇ ਨੇ ਸੋ ਉਹ ਨੇਚਰਲ ਜੀ ਗੱਲ ਹੈ ਉਰੇ ਕਰਾਊਡ ਯੂਥ ਵੀ ਹੈਗਾ ਜੀ ਕਾਲਜੇਜ਼ ਵੀ ਹੈਗੇ ਨੇ ਜਨਤਾ ਪੜਦੀ ਵੀ ਹੈ ਉਰੇ ਆ ਕੇ ਠੀਕ ਹੈ ਤੇ ਉਸ ਤਰੀਕੇ ਦੇ ਨਾਲ ਹੀ ਸਾਰਾ ਜਿਹੜਾ ਹੈਗਾ ਚੀਜ਼ਾਂ ਨਾਲ ਨਾਲ ਹੀ ਚਲਦੀਆਂ ਨੇ ਤਫਤੀਸ਼ੇ ਤੋਂ ਕੀਤੀ ਜਾ ਰਹੀ ਹੈ ਹਾਂ ਜੀ ਮੋਟਰਸਾਈਕਲ ਚੋਰੀ ਹੋ ਗਈ ਕਿਉਂਕਿ ਇਹ ਲੋਕਲੀ ਨੇ ਜੀ ਇੱਥੋਂ ਜਿਹੜਾ ਹੈਗਾ ਮਤਲਬ ਇਹਨਾਂ ਦੇ ਪੋਜੈਸ਼ਨ ਤੋਂ ਹਜੇ ਮਿਲੇ ਨੇ ਉਹਨਾਂ ਦੇ ਜਿਹੜੇ ਨੰਬਰ ਵੀ ਜਾਦੀ ਲੱਗੇ ਹੋਏ ਨੇ ਜੀ ਤੇ ਉਹਦੇ ਅਸੀਂ ਪ੍ਰੋਪਰ ਏਜੰਸੀ ਨਾਲ ਟਾਈ ਅਪ ਕਰਕੇ ਅਸੀਂ ਉਹਦੀ origignal ownership ਵੀ ਕਢਵਾ ਰਹੇ ਹਾਂ ਵੀ ਕਿੱਥੋਂ ਹੈਗੇ ਨੇ ਜੀ ਕਿ ਕਿਸ ਬੰਦੇ ਦਾ ਮੋਟਰਸਾਈਕਲ ਚੋਰੀ ਹੋਇਆ ਕਿਹੜਾ ਮੋਟਰਸਾਈਕਲ ਕਿਹੜਾ ਬਰਤਾਂ ਕੁ ਸਲੇਂਡਰ ਨੇ ਜੀ ਇੱਕ ਡਿਸਕਵਰ ਤੇ ਇੱਕ ਸਪਲੈਂਡਰ ਹਾਂ ਜੀ ਇਹਦੇ ਤੇ ਜਿਹੜੇ ਨੰਬਰ ਲੱਗੇ ਹੋਏ ਨੇ ਹੁਣ authentic ਨੇ ਨਹੀਂ ਉਹ ਅਸੀਂ ਕੱਤਰਵਾ ਰਹੇ ਹਾਂ ਜੀ ਲੋਕ ਥੋੜੇ ਇਹਨਾਂ ਨੂੰ ਨਹੀਂ ਜਾਣਦੇ ਜੀ ਨਾਰਮਲੀ ਜਿਹੜੇ ਪੁਰਾਣੇ ਮੋਟਰਸਾਈਕਲ ਹੁੰਦੇ ਨੇ ਠੀਕ ਹੈ ਉਹ ਕਈ ਵਾਰੀ ਇਹਨਾਂ ਦੇ ਚਾਬੀਆਂ ਵੀ ਲੱਗ ਜਾਂਦੀਆਂ ਨੇ ਠੀਕ ਹੈ ਕਈ ਮਤਲਬ ਇਹ ਚੀਜ਼ਾਂ ਹੈ ਜੀ